ਵੀ ਪਰ ਨਾ ਆਏ ਜੀ ਤਾਂ کافی ਚਿਰ ਦਾ ਮਨਸ਼ਾ ਸੀ ਸ਼ਰਦਾ ਸੀ ਔਰ ਵਾਹਿਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਕਮਕ ਮਸਤਕ ਹੋਣ ਲਈ ਆਏ ਆ ਜੀ ਬਸ ਹੋਰ ਕੋਈ ਗੱਲ ਨਹੀਂ ਸੀ ਅ ਵਾ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆਪਾਂ ਸਾਰੇ ਇਹੋ ਕਹਿੰਨੇ ਜੀ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਤ ਵੱਤ ਇਸ ਲੱਤ ਤੋਂ ਬਚਿਆ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜੇ ਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਹੈ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪਵੇਗਾ ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ ਅੱਛੀਆਂ ਅੱਛੀਆਂ ਫਿਲਮਾਂ ਬਣ ਰਹੀਆਂ ਨੇ ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ ਅ ਅਸੀਂ ਮੈਂ ਬੱਬੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ ਇਸ ਫਿਲਮੋਂ ਬਹੁਤ ਕੀਤੇ ਹੋਂ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਿਆ ਕਰਨਾ ਚਾਹੁੰਦੇ ਉਹ ਕਰ ਨਹੀਂ ਸਕੇ। 어 ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਹੈ ਉਹਨੂੰ ਚੰਗਾ ਸਮਝ ਕੇ ਕਰੀਦੀ ਹੈ ਲੇਕਿਨ ਅੱਜ ਤੱਕ ਜੱਟ ਜਵਣਾ ਮੌੜ ਮੈਨੂੰ ਬਹੁਤ ਪਸੰਦ ਹੈ। ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ। ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ। ਉਹ ਉਹ ਬੜਾ ਤਮੰਨਾ ਵੀ ਉਸ ਤਰ੍ਹਾਂ ਦਾ ਕਰੈਕਟਰ ਕਰੀਏ ਕੋਈ ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਜੀ ਸਾਹਿਬ ਤਿੰਨ ਪੀੜੀਆਂ ਦੇ ਤੁਸੀਂ ਪਸੰਦੀਦਾ ਦਾਦਾਕਾਰ ਨੂੰ ਭਾਰਾਜ ਵੀ ਆ ਤੇ ਤੰਦਰੁਸਤੀ ਦਾ ਵੀ ਰਾਜ ਹੈ 15 ਕੀ ਹੈ ਜੀ ਫਿਟਨੈਸ ਬਸ ਜੀ ਉਹਦਾ ਤਾਂ ਇਹ ਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਇੰਨੀ ਮੁਹੱਬਤ ਦਿੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਇਹ ਹੀ ਹੈ ਔਰ ਬਾਕੀ ਉਸ ਸ਼ੇਨशाह ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ ਹੈ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ